ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ ਬਾਈ। ਤੁਹਾਨੂੰ ਇੱਕ ਇੱਕ ਭਾਈ ਚੀਜ਼ ਦਿਖਾਵਾਂਗੇ ਜਿਹੜੀ ਕਿ ਸਾਬਤ ਦਰਖਤਾਂ ਨੂੰ ਖਾ ਜਾਂਦੀ ਆ। ਕੋਈ ਮਿਹਨਤ ਨਹੀਂ, ਮਜ਼ਦੂਰੀ ਨਹੀਂ, ਸਾਰੀ ਸਾਬਤ ਦਰਖਤ ਨੂੰ ਐਂ ਟਪਾ ਜਾਂਦੀ ਆ ਜਿਵੇਂ ਕਿ ਕੋਈ ਜਿਵੇਂ ਚੂਹਾ ਚੰਗੀਆਂ ਚੰਗੀਆਂ ਚੀਜ਼ਾਂ ਕੁਤਰ ਕੇ ਸੁੱਟ ਦਿੰਦਾ ਗਾ। ਤੁਹਾਨੂੰ ਵਿਖਾਵਾਂਗੇ ਆਪਾਂ, ਟਰੈਕਟਰ ਤੇ ਚੱਲਦੀ ਆ, ਤਕਨੀਕ ਬਹੁਤ ਤਗੜੀ ਆ ਬਈ। ਕਿੱਲਾ ਪਾਊਗਾ, ਦੇਖ ਲਿਓ ਚਾਹੀਦੀ ਆ। ਕਿੱਡੀ ਮੋਟੀ ਲੱਕੜ ਹੈਗੀ, ਇਹ ਟਪਾਊਗਾ ਅੰਦਰ ਤੇ ਪੜਾਕ ਦੇ ਟੱਪ ਜੂਗੀ। ਆਹ ਏਡੇ ਏਡੇ ਕਿੱਲੇ ਸਾਹਬ ਤੇ ਜਮਾਂ ਟੱਪ ਜਾਂਦੇ ਆ ਮਿੰਟੋ ਸਕਿੰਟੀ। ਸੋਨਾਲੀਕਾ ਟਰੈਕਟਰ ਤੇ ਚੱਲਦੀ ਆ ਇਹ, ਮੜੰਬੇ ਨਾਲ ਵੀ ਭੈੜੀ ਆ। ਆਹ ਵੇਖ ਲਓ ਤੁਸੀਂ, ਨਾਸ ਮਾਰ ਦਿੰਦੇ ਆ ਦਰਖਤ ਦਾ। ਮਿਸਤਰੀਆਂ ਦੇ ਵਾਰੇ-ਵਾਰੇ ਜਾ ਜਿਹੜੇ ਮਿਸਤਰੀ ਨੇ ਬਣਾਈ ਹੋਊ, ਬੜੀ ਭੈੜੀ ਕਾਢ ਕੱਢੀ ਆ। ਆਹ ਟਰੈਕਟਰ ਤੇ ਚੱਲਦੀ ਆ ਸੋਨਾਲੀਕਾ ਤੇ, ਟਰੈਕਟਰ ਦਾ ਪੂਰਾ ਜ਼ੋਰ ਨਹੀਂ ਲੱਗਦਾ। ਅੜ ਗਿਆ ਕੰਮ, ਜਮਾਂ ਚੂਰੀ ਬਣਾ ਕੇ ਸਿੱਟਦੀ ਹੈਗੀ। ਹੁਣ ਮਾਰੀ ਟਰੈਕਟਰ ਨੇ ਲਾਟ, ਹੋ ਗਿਆ ਜਾਮ। ਇਹ ਜਿਹਾ ਮਾਲ ਬਣਾ ਬਣਾ ਕੇ ਸੁੱਟ ਦਿੰਦੀ ਆ ਬਾਹਰ। ਇਹ ਕੀ ਕੰਮ ਲੈਂਦੇ ਆ ਬਈ ਇਹਦਾ?
ਇਹ ਫੈਕਟਰੀਆਂ ਫੂਕਟਰੀਆਂ ਚਲੇ ਜਾਂਦੇ।
ਠੀਕ ਆ। ਤੇ ਗਿੱਲਾ ਚੱਲ ਜਾਂਦਾ ਗਾ? ਇਹ ਗੱਤਾ ਗੁੱਤਾ ਬਣਦਾ ਹੋਊ ਨਾ? ਹਾਂ।
ਮਾਰ ਕੇ ਰੋਵੇ ਨਾ।
ਇਹ
ਜਾਗੋ ਕੱਢਣਗੇ। ਉਹ ਡਾਣੇ ਦਾ ਡਾਣਾ ਵੱਡਾ ਡਾਣਾ ਚੱਕ ਕੇ ਲਈ।
ਆਹ ਵੇਖ ਲਓ ਬਈ, ਕਿੱਡੇ ਕਿੱਡੇ ਟੰਬੇ ਖਾ ਜਾਂਦੇ ਨੇ। ਆਹ ਹੁਣ ਲਈ ਆਉਂਦਾ ਬਾਈ, ਹੁਣ ਦੋ ਜਣੇ ਖਿੱਚ ਕੇ ਲਿਆਉਣਗੇ, ਵੇਖੀ ਜਾਓ ਕਚਰ ਦੇ ਨੇ। ਆਹ ਵੇਖ ਲਓ, ਜਦੋਂ ਉਹਦੇ ਮੂੰਹ 'ਚ ਪਾਉਣ ਦੀ ਦੇਰ ਆ, ਮੁੜ ਕੇ ਤਾਂ ਕੰਮ ਨਿਬੇੜ ਦਿੰਦੀ ਆ ਉਹ। ਜਦੋਂ ਜਿਹੜੀ ਕੇਰਾਂ ਟੱਪ ਕੇ ਉਹਦੇ ਮੂੰਹ ਵਿੱਚ ਦੀ ਬਸ ਪਾਰ ਆ ਕੰਮ। ਆਹ ਵੇਖ ਲਓ, ਆਹ ਆਉਣਗੇ, ਉਹ ਪੱਟੀ ਜਾਂਦੇ ਆ। ਬਸ ਮਿਸਤਰੀ ਵੀ ਬੜੀ ਤਗੜੀ ਦਿਮਾਗ ਨਾਲ ਚੀਜ਼ਾਂ ਬਣਾਉਂਦੇ ਆ ਯਾਰ, ਹਨਾ। ਵੀ ਉਹਨਾਂ ਆਹ ਮਸ਼ੀਨ ਬਣਾਈ ਆ, ਮਿਸਤਰੀ ਨੇ ਵੀ ਬਣਾਈ ਆ, ਕਿਸੇ ਨੇ ਕਾਢ ਕੱਢੀ ਆ ਵੀ ਜਿਹੜੇ ਦਰਖਤ ਖਾ ਜਾਂਦੀ ਆ ਨਾ। ਆਹ ਵੇਖ ਆਉਂਦੇ ਆ,
ਤੇ ਮੈਂ ਹੱਥ।
ਆਹ ਲਈ ਆਉਂਦੇ ਜਲਦਰ। ਆਹ ਵੇਖ ਲਓ, ਆਹ ਲਈ ਆਉਂਦੇ ਆ, ਆਹ ਜਾਊਗਾ ਵਿੱਚ ਸਾਹਬ ਦੀ ਡੇਕ ਆ ਗਈ। ਇਹੋ ਜਿਹੀਆਂ ਵੀ ਮਸ਼ੀਨਾਂ ਪਈਆਂ ਬਈ ਯਾਰ, ਜਿਹਨੇ ਕੁਛ ਨਹੀਂ ਛੱਡਦੀਆਂ। ਬਹੁਤ ਤਗੜੀ ਤੋਂ ਤਗੜੀ ਆ। ਜਿੰਨੇ ਦਰਖਤ ਵੱਢੇ ਪਏ ਆ, ਇਹ ਸਾਰੇ ਜਾਣਗੇ ਵਿੱਚ।